ਆਲ ਇੰਡੀਆ ਗ੍ਰਾਮੀਣ ਡਾਕ ਸੇਵਕ ਯੂਨੀਅਨ ਸਬ ਡਿਵੀਜ਼ਨ ਫਗਵਾੜਾ ਦੇ ਸਮੂਹ ਮੈਂਬਰਾਂ ਵੱਲੋਂ ਆਪਣੀਆਂ ਮੰਗਾਂ ਨੂੰ ਲੈ ਕੇ ਪਿਛਲੇ ਕਈ ਦਿਨਾਂ ਤੋਂ ਹੜਤਾਲ ਕਰ ਸਰਕਾਰ ਖਿਲਾਫ ਆਪਣਾ ਰੋਸ ਜਤਾਇਆ ਜਾ ਰਿਹਾ ਹੈ। ਇਸ ਦੌਰਾਨ ਉਨ੍ਹਾਂ ਜਿੱਥੇ ਸਰਕਾਰ ਖਿਲਾਫ ਜੰਮ ਕੇ ਨਾਅਰੇਬਾਜ਼ੀ ਕੀਤੀ, ਉੱਥੇ ਬੁਲਾਰਿਆਂ ਨੇ ਕਿਹਾ ਕਿ ਵਿਭਾਗ ਵੱਲੋਂ ਇੱਕ ਕਮੇਟੀ ਗਠਿਤ ਕੀਤੀ ਗਈ ਸੀ ਤੇ ਕਮੇਟੀ ਵੱਲੋਂ ਜੋ ਵੀ ਰਿਪੋਰਟ ਸਰਕਾਰ ਤੱਕ ਪਹੁੰਚਾਈ ਜਾਵੇਗੀ, ਉਸ ਨੂੰ ਲਾਗੂ ਕੀਤਾ ਜਾਵੇਗਾ, ਪਰ ਮੁਲਾਜ਼ਮਾਂ ਦੀ 12, 24, 36 ਦੀ ਮੰਗ ਹੈ, ਉਸ ਨੂੰ ਅਜੇ ਤੱਕ ਪੂਰਾ ਨਹੀਂ ਕੀਤਾ ਗਿਆ। ਉਨ੍ਹਾਂ ਮੰਗ ਕੀਤੀ ਕਿ ਇਸ ਮੰਗ ਨੂੰ ਪੂਰਾ ਕੀਤਾ ਜਾਵੇ। ਇਸ ਤੋਂ ਇਲਾਵਾ ਪੈਨਸ਼ਨ ਦੀ ਸੁਵਿਧਾ ਵੀ ਦਿੱਤੀ ਜਾਵੇ ਤੇ ਮੁਲਾਜ਼ਮਾਂ ਨੂੰ ਵੀ ਸਰਕਾਰੀ ਮੁਲਾਜ਼ਮ ਮੰਨ ਕੇ ਡਿਊਟੀ 8 ਘੰਟੇ ਕੀਤੀ ਜਾਵੇ। ਉਨ੍ਹਾਂ ਕਿਹਾ ਕਿ ਅਗਰ ਉਨ੍ਹਾਂ ਦੀ ਹੱਕੀ ਮੰਗਾਂ ਵੱਲ ਸਰਕਾਰ ਨੇ ਕੋਈ ਧਿਆਨ ਨਾ ਦਿੱਤਾ ਤਾਂ ਉਨ੍ਹਾਂ ਵੱਲੋਂ ਇਹ ਹੜਤਾਲ ਇਸੇ ਤਰ੍ਹਾਂ ਹੀ ਜਾਰੀ ਰੱਖੀ ਜਾਵੇਗੀ। ਉਨ੍ਹਾਂ ਸਰਕਾਰ ਪਾਸੋਂ ਮੰਗ ਕੀਤੀ ਕਿ ਉਨ੍ਹਾਂ ਦੀਆਂ ਮੰਗਾਂ ਨੂੰ ਬਿਨਾਂ ਸ਼ਰਤ ਲਾਗੂ ਕੀਤਾ ਜਾਵੇ। ਇਸ ਦੌਰਾਨ ਵੱਡੀ ਗਿਣਤੀ ਵਿੱਚ ਮੁਲਾਜ਼ਮ ਮੌਜੂਦ ਸਨ।
ਸਰ, ਸਾਡੀਆਂ ਮੰਗਾਂ ਆ ਕਾਫੀ ਦੇਰ ਤੋਂ ਜਿਹੜੀਆਂ ਪੂਰੀਆਂ ਨਹੀਂ ਹੋ ਰਹੀਆਂ, ਉਹਨਾਂ ਦੇ ਸੰਬੰਧ ਵਿੱਚ ਲਾਇਆ ਆ। ਤੇ ਇਹ ਧਰਨਾ ਸਾਡਾ ਆਲ ਇੰਡੀਆ ਗ੍ਰਾਮੀਣ ਡਾਕ ਸੇਵਕ ਯੂਨੀਅਨ ਦੇ ਵੱਲੋਂ ਲਗਾਇਆ ਗਿਆ ਆ ਸਰ।
ਕੀ ਆਪਣੀਆਂ ਮੰਗਾਂ ਕੀ ਆ ਮੈਡਮ?
ਸਰ, ਸਾਡੀਆਂ ਮੰਗਾਂ ਆ 12, 24, 36, ਜਿਹੜੀ ਕਮਲੇਸ਼ ਚੰਦਰਾ ਰਿਪੋਰਟ ਆ ਸਾਡੀ, ਉਹ ਨਹੀਂ ਲਾਗੂ ਕੀਤੀ ਗਈ ਹਾਲੇ ਤੱਕ ਸਰ। 5 ਲੱਖ ਗ੍ਰੈਚੁਇਟੀ ਮੰਗ ਰਹੇ ਆ ਅਸੀਂ ਤੇ ਮੈਡੀਕਲ ਸਹੂਲਤ ਮੰਗ ਰਹੇ ਆ ਔਰ 8 ਘੰਟੇ ਡਿਊਟੀ ਸਾਨੂੰ ਦੇ ਕੇ ਰੈਗੂਲਰ ਕੀਤਾ ਜਾਵੇ। ਇਹ ਸਾਡੀਆਂ ਮੰਗਾਂ ਆ ਚਾਰ ਪੰਜ ਸਰ।
ਤੇ ਮੈਡਮ, ਧਰਨਾ ਕਿੰਨੇ ਤੋਂ ਕਿੰਨੇ ਆ ਆਪਣਾ?
ਸਰ, ਧਰਨਾ ਸਵੇਰ ਦੇ 10 ਵਜੇ ਤੋਂ ਲੈ ਕੇ 2 ਵਜੇ ਤੱਕ।
ਕਿੰਨੀ ਤਰੀਕ ਤੋਂ ਇਹ ਧਰਨਾ ਤੁਹਾਡਾ ਜਾਰੀ ਆ?
ਸਰ, 12 ਤਰੀਕ ਤੋਂ।
ਤੇ ਕੀ ਮੰਗ ਰੱਖਦੇ ਹੋ ਤੁਸੀਂ ਆਪਣੀ, ਜਿਹੜੀਆਂ ਮੇਨ ਜਿਹੜੀਆਂ ਤੁਹਾਡੀਆਂ ਮੰਗਾਂ ਵਾ?
ਸਰ, ਮੰਗਾਂ ਸਾਡੀਆਂ ਇਹ ਆ ਕਿ ਸਾਨੂੰ 12, 24, 36 ਜਿਹੜੀ ਉਹ ਲਾਗੂ ਕੀਤੀ ਜਾਵੇ ਤੇ ਸਾਡੀ 5 ਲੱਖ ਦੀ ਗ੍ਰੈਚੁਇਟੀ ਕੀਤੀ ਜਾਵੇ ਤੇ ਸਾਨੂੰ ਮੈਡੀਕਲ ਸਹੂਲਤ ਦਿੱਤੀ ਜਾਵੇ ਤੇ ਸਾਨੂੰ 8 ਘੰਟੇ ਡਿਊਟੀ ਦੇ ਕੇ ਰੈਗੂਲਰ ਕੀਤਾ ਜਾਵੇ ਸਰ।
ਤੇ ਧਰਨਾ ਤੁਹਾਡਾ ਜਾਰੀ ਰਹੂਗਾ ਜੇ ਨਹੀਂ ਮੰਗਾਂ ਮੰਗਦੇ?
ਹਾਂਜੀ ਸਰ ਜੀ, ਅਣਮਿੱਥੇ ਸਮੇਂ ਲਈ ਹੈ ਜੀ।
ਇਹ ਜੀ ਸਾਡੇ ਡਿਪਾਰਟਮੈਂਟ ਨੇ ਕਮਲੇਸ਼ ਚੰਦਰ ਕਮੇਟੀ ਬਿਠਾਈ ਸੀ, ਜੋ ਕਿ ਡਿਪਾਰਟਮੈਂਟ ਨੇ ਖੁਦ ਹੀ ਬਿਠਾਈ ਸੀ। ਉਸ ਕਮੇਟੀ ਦੀ ਸਮੇਂ ਸਮੇਂ ਦੀਆਂ ਸਰਕਾਰਾਂ ਨੇ ਕਿਹਾ ਵੀ ਜੋ ਕਮੇਟੀ ਰਿਪੋਰਟ ਦਊਗੀ, ਉਸ ਨੂੰ ਅਸੀਂ ਲਾਗੂ ਕਰਾਂਗੇ। ਪਰ ਜਿਹੜੀ ਆ 12, 24, 36 ਦੀ ਮੰਗ ਹੈ, ਕਾਫੀ ਚਿਰ ਤੋਂ ਚੱਲੀ ਆ ਰਹੀ ਆ। ਅਸੀਂ ਕਹਿੰਦੇ ਵੀ ਜਿਹੜੀ 12, 24, 36 ਦੀ ਮੰਗ ਹੈ, ਇਹ ਫੌਰਨ ਲਾਗੂ ਕੀਤੀ ਜਾਵੇ ਤੇ ਫਿਰ ਸਾਨੂੰ ਆਪਣੇ ਪੈਨਸ਼ਨ ਦੀ ਸੁਵਿਧਾ ਦਿੱਤੀ ਜਾਵੇ, ਸਾਨੂੰ 8 ਘੰਟੇ ਦਾ ਕੰਮ ਦਿੱਤਾ ਜਾਵੇ ਤੇ ਸਾਨੂੰ ਸਰਕਾਰੀ ਕਰਮਚਾਰੀ ਮੰਨਿਆ ਜਾਵੇ। ਇਹ ਮੰਗ ਜਿਹੜੀ ਹੈਗੀ ਆ, ਕਾਫੀ ਚਿਰ ਤੋਂ ਚੱਲੀ ਆ ਰਹੀ ਆ। 34 ਸਾਲ 3 ਮਹੀਨੇ ਇਹੀ ਮਤਲਬ ਸਰਵਿਸ ਸਾਡੀ ਇਸ ਟਾਈਮ ਹੋ ਗਈ ਹੈ ਮੇਰੀ, ਤੇ ਕਾਫੀ ਸਮੇਂ ਤੋਂ ਮੰਗਾਂ, ਪਰ ਕੋਈ ਆਪਣੇ ਕਾਗਜ਼ਾਂ ਦੇ ਵਿੱਚ ਕਰੀ ਜਾਂਦੇ ਆ। ਸਾਡੇ ਟਾਰਗੇਟ ਦੇ ਨਾਂ ਤੇ ਸਾਡਾ ਸ਼ੋਸ਼ਣ ਕੀਤਾ ਜਾ ਰਿਹਾ ਕਾਫੀ ਸਮੇਂ ਤੋਂ, ਤੇ ਇਸ ਕਰਕੇ ਅਸੀਂ ਅਣਮਿੱਥੇ ਸਮੇਂ ਦੀ ਹੜਤਾਲ ਤੇ ਹੁਣ ਬਹਿ ਗਏ ਆ ਵੀ ਆਰ ਪਾਰ ਦੀ ਲੜਾਈ ਇਹੀ ਲੜਾਂਗੇ।
ਸਰ, ਸਰਕਾਰਾਂ ਨੂੰ ਕੀ ਕਹਿ ਰਹੇ, ਕੀ ਮੈਸੇਜ ਦੇਣਾ ਚਾਹੁੰਦੇ ਆ, ਜਿੱਦਾਂ ਪਿਛਲੀਆਂ ਸਰਕਾਰਾਂ
ਸਾਡੀਆਂ ਮੰਗਾਂ ਫੌਰਨ, ਸਾਡੇ ਮੰਗਾਂ ਫੌਰਨ ਮੰਗੋ, ਮੰਨੋ, ਮਨਜ਼ੂਰ ਕਰੋ, ਸਾਨੂੰ ਲਿਖਤੀ ਰੂਪ ਚ ਦਿਓ। ਕਿ ਉਹ ਉੱਪਰ ਤਾਂ ਕਹਿੰਦੇ ਵੀ ਅਸੀਂ ਕੰਸੀਡਰ ਕਰ ਰਹੇ ਹਾਂ ਇਹਨਾਂ ਮੰਗਾਂ ਤੇ, ਪਰ ਪ੍ਰਚਾਰ ਦੇ ਨਾਂ ਤੇ ਸਾਨੂੰ ਗੁੰਮਰਾਹ ਕੀਤਾ ਜਾ ਰਿਹਾ।
ਧਰਨਾ ਇੱਦਾਂ ਹੀ ਜਾਰੀ ਰਹੂਗਾ ਜੇ ਨਹੀਂ?
ਧਰਨਾ ਇੱਦਾਂ ਹੀ ਜਾਰੀ ਰਹੇਗਾ।
ਸਰ, ਅਸੀਂ ਡਾਕਖਾਨੇ ਦੇ ਬਾਹਰ ਧਰਨਾ ਇਸ ਕਰਕੇ ਲਗਾਇਆ ਹੈ ਕਿਉਂਕਿ ਸਾਡੀ ਮੰਗਾਂ ਕਈ ਟਾਈਮ ਤੋਂ ਪੂਰੀਆਂ ਨਹੀਂ ਕੀਤੀਆਂ ਜਾ ਰਹੀਆਂ। ਪਿਛਲੀ ਵਾਰ ਵੀ ਜੋ ਸਟ੍ਰਾਈਕ ਹੋਈ ਸੀ, ਉਹਦੇ ਵਿੱਚ ਕਈ ਤਰ੍ਹਾਂ ਦੀਆਂ ਸਾਡੀਆਂ ਮੰਗਾਂ ਪੂਰੀਆਂ ਨਹੀਂ ਕੀਤੀਆਂ ਗਈਆਂ, ਜਿਸ ਵਿੱਚ 12 24 36, ਮੈਡੀਕਲ ਫੈਸਿਲਿਟੀ, GDS ਦੀ 8 ਘੰਟੇ ਦੀ ਪਰਮਾਨੈਂਟ ਡਿਊਟੀ, ਇਸ ਤੋਂ ਇਲਾਵਾ ਹੋਰ ਵੀ ਕਈ ਮੰਗਾਂ ਨੇ ਜਿਹੜੀਆਂ ਕਿ ਸਾਡੀਆਂ ਪੂਰੀਆਂ ਨਹੀਂ ਕੀਤੀਆਂ ਜਾ ਰਹੀਆਂ, ਜਿਸ ਕਰਕੇ ਅੱਜ ਸਾਰੇ ਬੰਦੇ ਇੱਥੇ ਬੈਠੇ ਨੇ।
ਤੇ ਧਰਨਾ ਕਿੰਨੇ ਸਮੇਂ ਲਈ ਹੈ?
ਇਹ ਅਨਿਮਿੱਥੇ ਸਮੇਂ ਲਈ ਹੈ।